ਇੱਕ ਅੱਜ ਕੱਲ ਜਿਹੜੀ ਨੌਜਵਾਨ ਪੀੜ੍ਹੀ ਹੈ, ਆਪਾਂ ਕਹਦੇ ਬੱਚੇ ਨੇ, ਹਨਾ, ਬੱਚੇ ਵੀ ਨੇ, ਉਹ ਆਨਲਾਈਨ ਗੇਮਸ ਵੱਲ ਉਹਨਾਂ ਦਾ ਵੱਧ ਰੁਝਾਨ ਹੋ ਰਿਹਾ। 5-5, 6-6 ਘੰਟੇ ਆਨਲਾਈਨ ਗੇਮ ਖੇਡਦੇ ਨੇ, ਜਿਵੇਂ ਕਿ PUBG, BGMI ਹੋਰ ਵਗੈਰਾ ਖੇਡਦੇ ਨੇ। ਸਟੱਡੀ 'ਚ ਧਿਆਨ ਨਹੀਂ ਹੁੰਦਾ ਉਹਨਾਂ ਦਾ, ਐਂਟੀ ਸੋਸ਼ਲ ਹੋ ਜਾਂਦੇ ਨੇ, ਸਮਾਜ 'ਚ ਵਿਚਰਨ ਤੋਂ ਉਹਨਾਂ ਨੂੰ ਆਪਾਂ ਕਹਦੇ ਝਿਜਕ ਮਹਿਸੂਸ ਹੁੰਦੀ ਹੈ। ਉਸ ਦਾ ਕੀ ਹੱਲ ਹੈ ਤੇ ਕੀ ਲੱਗਦਾ ਵੀ ਕਿਵੇਂ ਟੈਕਲ ਕੀਤਾ ਜਾ ਸਕਦਾ ਉਸ ਨੂੰ?
ਦੇਖੋ ਜੀ, ਹੁਣ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਤਾਂ ਬੱਚੇ, ਸਭ ਤੋਂ ਪਹਿਲਾਂ ਤਾਂ ਆਪਾਂ ਇਹ ਦੇਖਣਾ ਕਿ ਬੱਚੇ ਉੱਧਰ ਗਏ ਕਿਉਂ? ਸਿਰਫ ਆਪਦੇ ਦੋਸਤਾਂ, ਯਾਰਾਂ ਮਿੱਤਰਾਂ ਦੇ ਨਾਲ ਲੱਗ ਕੇ ਸਿਰਫ ਥੋੜ੍ਹੀ ਦੇਰ ਦੇ ਮਜ਼ੇ ਲਈ ਗਏ ਨੇ ਜਾਂ ਉਹਨਾਂ ਦੇ ਅੰਦਰ ਕੋਈ ਬਿਮਾਰੀ ਅਜੇ ਚੱਲ ਰਹੀ ਹੈ, ਜਿਵੇਂ ਡਿਪਰੈਸ਼ਨ? ਕਿਉਂਕਿ ਬੱਚਾ ਹੈ, ਬੱਚਾ ਬੋਲ ਕੇ ਨਹੀਂ ਦੱਸ ਸਕਦਾ ਕਿ ਮੈਨੂੰ ਡਿਪਰੈਸ਼ਨ ਹੈ। ਉਹਨੂੰ ਪਤਾ ਹੀ ਨਹੀਂ ਕਿ ਇਮੋਸ਼ਨ ਅੰਦਰੋਂ ਅੰਦਰ ਜਿਹੜੇ ਉਹਦੇ ਜਜ਼ਬਾਤ ਚੱਲ ਰਹੇ ਨੇ, ਉਹਨਾਂ ਨੂੰ ਕਿਵੇਂ ਸ਼ਬਦਾਂ 'ਚ ਪਾਉਣਾ। ਤਾਂ ਉਹ ਸੋਸਾਇਟੀ ਤੋਂ ਕੱਟ ਕੇ ਇੰਟਰਨੈਟ ਵੱਲ ਚਲੇ ਜਾਂਦੇ ਨੇ, ਇਕੱਲੇ 'ਚ ਰਹਿੰਦੇ ਨੇ। ਉਹਦੇ ਨਾਲ ਕੀ ਹੁੰਦਾ ਕਿ ਉਹ ਹੋਰ ਕੱਟ ਜਾਂਦੇ ਨੇ। ਫਿਰ ਕੀ ਹੈ ਕਿ ਪੜ੍ਹਾਈ ਤੋਂ ਫੋਕਸ ਖਤਮ ਹੋ ਜਾਂਦਾ ਔਰ ਪੜ੍ਹਾਈ ਤੋਂ ਫੋਕਸ ਖਤਮ ਹੋਣ ਕਰਕੇ ਉਹਨਾਂ ਦੀ ਪੜ੍ਹਾਈ ਦੀ ਪਰਫਾਰਮੈਂਸ ਖਤਮ ਹੋ ਜਾਂਦੀ ਹੈ। ਸਕੂਲ 'ਚੋਂ ਵੀ ਡਾਂਟ ਫਟਕਾਰ, ਪੇਰੈਂਟਸ ਤੋਂ ਵੀ ਡਾਂਟ ਫਟਕਾਰ, ਮਾਂ-ਬਾਪ ਵੀ ਡਾਂਟਦੇ ਨੇ। ਉਹ ਤੋਂ ਡਰ ਕੇ ਫਿਰ ਫਿਰ ਤੋਂ ਹੋਰ ਜਾਂਦੇ, ਤਾਂ ਉਹ ਇੱਕ ਸਾਈਕਲ ਦੇ ਇੱਕ ਚੇਨ ਦੇ ਵਿੱਚ ਫਸ ਜਾਂਦੇ ਨੇ।
ਜ਼ਿਆਦਾ ਗੇਮਸ ਖੇਲਣ ਨਾਲ ਬੱਚਿਆਂ ਦੀ ਮੈਮਰੀ ਤੇ ਵੀ ਅਸਰ ਪੈਂਦਾ? ਮੈਮਰੀ ਲਾਸ ਹੁੰਦੀ ਹੈ ਉਹਨਾਂ ਨੂੰ?
ਮੈਮਰੀ ਸਕਰੀਨ ਦਾ, ਅੱਜਕੱਲ ਸਾਇੰਸ ਦੀ ਸਟੱਡੀਜ਼ ਦੱਸ ਰਹੀਆਂ ਨੇ ਕਿ ਵਾਈਟ ਲਾਈਟ ਐਕਸਪੋਜ਼ਰ ਆਪਣੀ ਮੈਮਰੀ ਤੇ ਅਸਰ ਪਾਉਂਦੀ ਪਾਉਂਦੀ ਹੈ, ਬਿਲਕੁਲ ਪਾਉਂਦੀ ਹੈ। ਬਾਕੀ ਜਦ ਫੋਕਸ ਹੀ ਹਟ ਗਿਆ ਤਾਂ ਮੈਮਰੀ ਤਾਂ ਖਰਾਬ ਹੋਣੀ ਹੋਣੀ ਹੈ। ਜਿਹੜੀ ਚੀਜ਼ ਆਪਾਂ ਕਦੇ ਦਿਮਾਗ 'ਚ ਰਜਿਸਟਰ ਹੀ ਨਹੀਂ ਕੀਤੀ, ਕਦੇ ਦਿਮਾਗ 'ਚ ਪਾਉਣ ਦੀ ਕੋਸ਼ਿਸ਼ ਹੀ ਨਹੀਂ ਕੀਤੀ, ਉਹ ਯਾਦ ਕਿਵੇਂ ਰਹੂਗੀ?
ਬਿਲਕੁਲ ਬਿਲਕੁਲ।
ਤਾਂ ਇਦਾਂ ਦੇ ਮਰੀਜ਼ਾਂ ਦਾ ਹੁੰਦਾ ਕਿ ਆਪਾਂ ਪਹਿਲਾਂ ਲੱਭਣਾ, ਕਾਰਨ ਲੱਭਣਾ। ਸਾਈਕੈਟਰੀ ਦੇ ਵਿੱਚ ਹਮੇਸ਼ਾ ਇੱਕ ਚੀਜ਼ ਹੁੰਦੀ ਹੈ ਕਿ ਆਪਾਂ ਕਾਰਨ ਲੱਭਣਾ ਕਿ ਮਰੀਜ਼ ਇਸ ਹੱਦ ਤੱਕ ਪਹੁੰਚਿਆ ਕਿਵੇਂ, ਕਿਉਂਕਿ ਜ਼ਰੂਰੀ ਨਹੀਂ ਕਿ ਉਹ ਬਿਮਾਰੀ ਦੀ ਸ਼ੁਰੂਆਤ ਸੀ ਜਾਂ ਜ਼ਰੂਰੀ ਨਹੀਂ ਕਿ ਉਹ ਸਿਰਫ ਜਿਹੜਾ ਇਹਦਾ ਸੁਭਾਅ ਦੀ ਤਬਦੀਲੀ ਸੀਗੀ। ਸੁਭਾਅ ਦੀ ਤਬਦੀਲੀ ਵੀ ਬਿਮਾਰੀ ਲੈ ਕੇ ਆ ਸਕਦੀ ਹੈ ਔਰ ਬਿਮਾਰੀ ਵੀ ਸੁਭਾਅ 'ਚ ਤਬਦੀਲੀ ਲੈ ਕੇ ਆ ਸਕਦੀ ਹੈ, ਤਾਂ ਦੋਨੋਂ ਇੰਟਰਕਨੈਕਟਡ ਨੇ।
ਇੱਕ ਅੱਜ ਕੱਲ ਜਿਹੜੀ ਨੌਜਵਾਨ ਪੀੜ੍ਹੀ ਹੈ, ਆਪਾਂ ਕਹਦੇ ਬੱਚੇ ਨੇ, ਹਨਾ, ਬੱਚੇ ਵੀ ਨੇ, ਉਹ ਆਨਲਾਈਨ ਗੇਮਸ ਵੱਲ ਉਹਨਾਂ ਦਾ ਵੱਧ ਰੁਝਾਨ ਹੋ ਰਿਹਾ। 5-5, 6-6 ਘੰਟੇ ਆਨਲਾਈਨ ਗੇਮ ਖੇਡਦੇ ਨੇ, ਜਿਵੇਂ ਕਿ PUBG, BGMI ਹੋਰ ਵਗੈਰਾ ਖੇਡਦੇ ਨੇ। ਸਟੱਡੀ 'ਚ ਧਿਆਨ ਨਹੀਂ ਹੁੰਦਾ ਉਹਨਾਂ ਦਾ, ਐਂਟੀ ਸੋਸ਼ਲ ਹੋ ਜਾਂਦੇ ਨੇ, ਸਮਾਜ 'ਚ ਵਿਚਰਨ ਤੋਂ ਉਹਨਾਂ ਨੂੰ ਆਪਾਂ ਕਹਦੇ ਝਿਜਕ ਮਹਿਸੂਸ ਹੁੰਦੀ ਹੈ। ਉਸ ਦਾ ਕੀ ਹੱਲ ਹੈ ਤੇ ਕੀ ਲੱਗਦਾ ਵੀ ਕਿਵੇਂ ਟੈਕਲ ਕੀਤਾ ਜਾ ਸਕਦਾ ਉਸ ਨੂੰ?
ਦੇਖੋ ਜੀ, ਹੁਣ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਤਾਂ ਬੱਚੇ, ਸਭ ਤੋਂ ਪਹਿਲਾਂ ਤਾਂ ਆਪਾਂ ਇਹ ਦੇਖਣਾ ਕਿ ਬੱਚੇ ਉੱਧਰ ਗਏ ਕਿਉਂ? ਸਿਰਫ ਆਪਦੇ ਦੋਸਤਾਂ, ਯਾਰਾਂ ਮਿੱਤਰਾਂ ਦੇ ਨਾਲ ਲੱਗ ਕੇ ਸਿਰਫ ਥੋੜ੍ਹੀ ਦੇਰ ਦੇ ਮਜ਼ੇ ਲਈ ਗਏ ਨੇ ਜਾਂ ਉਹਨਾਂ ਦੇ ਅੰਦਰ ਕੋਈ ਬਿਮਾਰੀ ਅਜੇ ਚੱਲ ਰਹੀ ਹੈ, ਜਿਵੇਂ ਡਿਪਰੈਸ਼ਨ? ਕਿਉਂਕਿ ਬੱਚਾ ਹੈ, ਬੱਚਾ ਬੋਲ ਕੇ ਨਹੀਂ ਦੱਸ ਸਕਦਾ ਕਿ ਮੈਨੂੰ ਡਿਪਰੈਸ਼ਨ ਹੈ। ਉਹਨੂੰ ਪਤਾ ਹੀ ਨਹੀਂ ਕਿ ਇਮੋਸ਼ਨ ਅੰਦਰੋਂ ਅੰਦਰ ਜਿਹੜੇ ਉਹਦੇ ਜਜ਼ਬਾਤ ਚੱਲ ਰਹੇ ਨੇ, ਉਹਨਾਂ ਨੂੰ ਕਿਵੇਂ ਸ਼ਬਦਾਂ 'ਚ ਪਾਉਣਾ। ਤਾਂ ਉਹ ਸੋਸਾਇਟੀ ਤੋਂ ਕੱਟ ਕੇ ਇੰਟਰਨੈਟ ਵੱਲ ਚਲੇ ਜਾਂਦੇ ਨੇ, ਇਕੱਲੇ 'ਚ ਰਹਿੰਦੇ ਨੇ। ਉਹਦੇ ਨਾਲ ਕੀ ਹੁੰਦਾ ਕਿ ਉਹ ਹੋਰ ਕੱਟ ਜਾਂਦੇ ਨੇ। ਫਿਰ ਕੀ ਹੈ ਕਿ ਪੜ੍ਹਾਈ ਤੋਂ ਫੋਕਸ ਖਤਮ ਹੋ ਜਾਂਦਾ ਔਰ ਪੜ੍ਹਾਈ ਤੋਂ ਫੋਕਸ ਖਤਮ ਹੋਣ ਕਰਕੇ ਉਹਨਾਂ ਦੀ ਪੜ੍ਹਾਈ ਦੀ ਪਰਫਾਰਮੈਂਸ ਖਤਮ ਹੋ ਜਾਂਦੀ ਹੈ। ਸਕੂਲ 'ਚੋਂ ਵੀ ਡਾਂਟ ਫਟਕਾਰ, ਪੇਰੈਂਟਸ ਤੋਂ ਵੀ ਡਾਂਟ ਫਟਕਾਰ, ਮਾਂ-ਬਾਪ ਵੀ ਡਾਂਟਦੇ ਨੇ। ਉਹ ਤੋਂ ਡਰ ਕੇ ਫਿਰ ਫਿਰ ਤੋਂ ਹੋਰ ਜਾਂਦੇ, ਤਾਂ ਉਹ ਇੱਕ ਸਾਈਕਲ ਦੇ ਇੱਕ ਚੇਨ ਦੇ ਵਿੱਚ ਫਸ ਜਾਂਦੇ ਨੇ।
ਜ਼ਿਆਦਾ ਗੇਮਸ ਖੇਲਣ ਨਾਲ ਬੱਚਿਆਂ ਦੀ ਮੈਮਰੀ ਤੇ ਵੀ ਅਸਰ ਪੈਂਦਾ? ਮੈਮਰੀ ਲਾਸ ਹੁੰਦੀ ਹੈ ਉਹਨਾਂ ਨੂੰ?
ਮੈਮਰੀ ਸਕਰੀਨ ਦਾ ਅੱਜਕੱਲ ਸਾਇੰਸ ਦੀ ਸਟੱਡੀਜ਼ ਦੱਸ ਰਹੀਆਂ ਨੇ ਕਿ ਵਾਈਟ ਲਾਈਟ ਐਕਸਪੋਜ਼ਰ ਆਪਣੀ ਮੈਮਰੀ ਤੇ ਅਸਰ ਪਾਉਂਦੀ ਪਾਉਂਦੀ ਹੈ, ਬਿਲਕੁਲ ਪਾਉਂਦੀ ਹੈ। ਬਾਕੀ ਜਦ ਫੋਕਸ ਹੀ ਹਟ ਗਿਆ ਤਾਂ ਮੈਮਰੀ ਤਾਂ ਖਰਾਬ ਹੋਣੀ ਹੋਣੀ ਹੈ। ਜਿਹੜੀ ਚੀਜ਼ ਆਪਾਂ ਕਦੇ ਦਿਮਾਗ 'ਚ ਰਜਿਸਟਰ ਹੀ ਨਹੀਂ ਕੀਤੀ, ਕਦੇ ਦਿਮਾਗ 'ਚ ਪਾਉਣ ਦੀ ਕੋਸ਼ਿਸ਼ ਹੀ ਨਹੀਂ ਕੀਤੀ, ਉਹ ਯਾਦ ਕਿਵੇਂ ਰਹੂਗੀ?
ਬਿਲਕੁਲ ਬਿਲਕੁਲ।
ਤਾਂ ਇਦਾਂ ਦੇ ਮਰੀਜ਼ਾਂ ਦਾ ਹੁੰਦਾ ਕਿ ਆਪਾਂ ਪਹਿਲਾਂ ਲੱਭਣਾ ਹੈ, ਕਾਰਨ ਲੱਭਣਾ ਹੈ। ਸਾਈਕੈਟਰੀ ਦੇ ਵਿੱਚ ਹਮੇਸ਼ਾ ਇੱਕ ਚੀਜ਼ ਹੁੰਦੀ ਹੈ ਕਿ ਆਪਾਂ ਕਾਰਨ ਲੱਭਣਾ ਹੈ ਕਿ ਮਰੀਜ਼ ਇਸ ਹੱਦ ਤੱਕ ਪਹੁੰਚਿਆ ਕਿਵੇਂ, ਕਿਉਂਕਿ ਜ਼ਰੂਰੀ ਨਹੀਂ ਕਿ ਉਹ ਬਿਮਾਰੀ ਦੀ ਸ਼ੁਰੂਆਤ ਸੀ ਜਾਂ ਜ਼ਰੂਰੀ ਨਹੀਂ ਕਿ ਉਹ ਸਿਰਫ ਜਿਹੜਾ ਇਹਦਾ ਸੁਭਾਅ ਦੀ ਤਬਦੀਲੀ ਸੀਗੀ। ਸੁਭਾਅ ਦੀ ਤਬਦੀਲੀ ਵੀ ਬਿਮਾਰੀ ਲੈ ਕੇ ਆ ਸਕਦੀ ਹੈ ਔਰ ਬਿਮਾਰੀ ਵੀ ਸੁਭਾਅ 'ਚ ਤਬਦੀਲੀ ਲੈ ਕੇ ਆ ਸਕਦੀ ਹੈ, ਤਾਂ ਦੋਨੋਂ ਇੰਟਰਕਨੈਕਟਡ ਨੇ।